ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਉਂਦੇ ਆ। ਤੇ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਣਾ ਬਲੌਗ, ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਤੇ ਟਾਈਮ ਤਾਂ ਵੈਸੇ ਜੀ 5 ਦਾ ਹੋ ਗਿਆ। ਅੱਜ ਮੈਂ ਲੇਟ ਹੀ ਵੀਡੀਓ ਸ਼ੁਰੂ ਕਰਨ ਲੱਗਿਆ ਕਿਉਂਕਿ ਮੀਂਹ ਨੇ ਅੱਜ ਤਾਂ ਜੀ ਸਾਹ ਨਹੀਂ ਲੈਣ ਦਿੱਤਾ। ਸਾਰਾ ਦਿਨ ਹੋ ਗਿਆ, ਪਹਿਲਾਂ ਰਾਤ ਨੂੰ ਆਈ ਗਿਆ ਤੇ ਫਿਰ ਸਵੇਰ ਦੇ ਕੰਮ ਧੰਦੇ ਜੇ ਮਸਾਂ ਨਿਬੇੜਿਆ, ਫੇਰ ਲੱਗ ਗਿਆ ਹੁਣ ਮੀਂਹ। ਸਾਰਾ ਦਿਨ ਵਾਂਗੂ ਆਈ ਗਿਆ, ਹੁਣ ਵੀ ਭੂਰ ਡਿੱਗੀ ਜਾਂਦੀ ਹੈ ਤੇ ਕੋਈ ਹਾਲ ਨਹੀਂ ਜੀ, ਬੁਰਾ ਹਾਲ ਕਰ ਰੱਖਿਆ। ਕੋਈ ਨਾ ਕੋਈ ਲੀੜੇ ਕੱਪੜੇ ਧੋਣ ਦਾ ਹੱਜ, ਨਾ ਕੋਈ ਪਸ਼ੂਆਂ ਦਾ ਹੱਜ, ਨਾ ਕੋਈ ਸਾਫ ਸਫਾਈ ਦਾ, ਬੁਰਾ ਹਾਲ ਕਰ ਰੱਖਿਆ ਰੱਬ ਨੇ ਤਾਂ ਐਤਕੀ ਨਾ। ਪਤਾ ਨਹੀਂ ਕੀ ਹੋਇਆ, 10 ਦਿਨ ਹੋ ਗਏ ਹੱਥ ਜੜਾ ਰੱਖਿਆ, ਫਿਰ ਹਟਦਾ ਹੀ ਨਹੀਂ, ਹਟਣ ਦਾ ਨਾਂ ਹੀ ਨਹੀਂ ਲੈ ਰਿਹਾ। ਤੇ ਆਪਾਂ ਬਣਾਉਂਦੇ ਸੀਗੇ ਜੀ ਸਬਜ਼ੀ। ਸਬਜ਼ੀ ਆਪਾਂ ਬਣਾਵਾਂਗੇ ਆਲੂ, ਕੱਲੇ ਆਲੂ ਹੀ ਬਣਾਵਾਂਗੇ ਜੀ ਆਪਾਂ ਅੱਜ।
ਸੁਕਾ ਕੇ ਨਹੀਂ ਲਿਆ?
ਸੁਕਾ ਕੇ ਨਹੀਂ ਲਿਆ? ਕਿਉਂ? ਅੱਛਾ, ਕਿ ਚੱਲਦੀ ਨਹੀਂ ਮਸ਼ੀਨ? ਮੈਂ ਜਸ਼ਨੇ ਨੂੰ ਭੇਜਿਆ ਸੀਗਾ ਜੀ, ਜਸ਼ਨੇ ਦੀ ਮੈਂ ਕਿਹਾ ਵਰਦੀ ਸੁਕਾ ਲਿਆ ਰਮਣੇ ਕੇ ਘਰੇ, ਤੇ ਪੁੱਛਿਆ ਮੈਂ ਵੀ ਨਹੀਂ ਵੀ ਮਸ਼ੀਨ ਚੱਲਦੀ ਹੈ ਕਿ ਨਹੀਂ। ਮੈਂ ਤਾਂ ਆਖਿਆ ਚੱਲਦੀ ਹੋਊਗੀ, ਮੈਨੂੰ ਲੱਗਦਾ ਉਹਨਾਂ ਦੀ ਵੀ ਖਰਾਬ ਹੈ। ਤੇ ਚਲੋ ਸੁੱਕ ਜੂਗੀ, ਕਿਉਂਕਿ ਜੀ ਅੱਜ ਸੋਮਵਾਰ ਸੀ, ਅੱਜ ਪੱਕ ਗਿਆ ਸੀ, ਕੱਲ੍ਹ ਨੂੰ ਮੰਗਲਵਾਰ ਹੈ, ਕੱਲ੍ਹ ਨੂੰ ਪਾਉਣੀ ਹੈ। ਤੇ ਪੰਜਾਬ 'ਚ ਤਾਂ ਛੁੱਟੀਆਂ ਕਰ ਰੱਖੀਆਂ ਗਈਆਂ ਹਨ, ਤੁਹਾਨੂੰ ਪਤਾ ਜ਼ਿਆਦਾ ਹੜ੍ਹਾਂ ਕਰਕੇ ਜ਼ਿਆਦਾ ਬਹੁਤ ਮਾੜੇ ਹਾਲ ਹੋਏ ਪਏ ਹੈਗੇ। ਤੇ ਬਸ ਹੁਣ ਤਾਂ ਅਰਦਾਸਾਂ ਹੀ ਕਰ ਸਕਦੇ ਆਪਾਂ ਵੀ ਜਲਦੀ ਤੋਂ ਜਲਦੀ ਹਨਾ ਸਾਰਾ ਕੁਝ ਠੀਕ ਹੋ ਜੇ, ਕਿਉਂਕਿ ਸਾਰਾ ਕੁਝ ਹੀ ਹਨਾ ਵਿੱਚੋਂ ਫਸਲਾਂ ਫੁਸਲਾਂ ਸਾਰਾ ਕੁਝ ਹੀ ਵੀ ਵਿਚਾਰਿਆਂ ਦਾ ਉਹ ਹੋ ਗਿਆ, ਖਰਾਬ ਹੋ ਗਿਆ, ਘਰ ਬਾਰ ਸਾਰੇ ਡਿੱਗ ਪਏ ਬਈ, ਬਹੁਤ ਔਖਾ ਹੁੰਦੇ ਆ ਘਰ ਛੱਡਣੇ, ਬਾਹਲੇ ਔਖੇ ਆ। ਤੇ ਛੇਤੀ ਤੋਂ ਛੇਤੀ ਸਾਰਾ ਕੁਝ ਠੀਕ ਹੋ ਜੇ ਜੀ। ਤੇ ਊਂ ਤਾਂ ਹਵਾ ਚੱਲਦੀ, ਕਦੇ ਤਾਂ ਸੂਰਜ ਜਿਹਾ ਕੱਢਦਾ ਧੁੱਪ, ਕਦੇ ਫਿਰ ਭੂਰ ਡਿੱਗਣ ਲੱਗ ਜਾਂਦੀ, ਕਦੇ ਹਵਾ ਚੱਲਣ ਲੱਗ ਜਾਂਦੀ। ਰੱਬ ਦਾ ਵੀ ਪਤਾ ਨਹੀਂ ਕੀ ਹੋਇਆ ਪਿਆ ਕੰਮ। ਤੇ ਜਸ਼ਨ, ਚੱਲਦੀ ਨੀ ਮਾਸੀ ਕੀ ਮਸ਼ੀਨ? ਅੱਛਾ, ਕਿ ਮੈਂ ਤਾਂ ਪੁੱਛਿਆ ਵੀ ਨਹੀਂ, ਮੈਂ ਤਾਂ ਆਖਿਆ ਚੱਲਦੀ ਹੋਣੀ ਹੈ। ਚੱਲ ਪੱਖੇ ਥੱਲੇ ਪਾ ਲਾਂਗੇ, ਸੁੱਕ ਜੂਗੀ। ਜੇ ਤਾਂ ਲਾਈਟ ਰਹੀ ਜੀ ਫਿਰ ਤਾਂ ਸੁੱਕ ਜਾਣੀ ਹੈ। ਮੈਨੂੰ ਐ ਸੀਗਾ, ਮੈਂ ਕਿਹਾ ਨਾ ਵੀ ਚੱਲ ਸੁਕਾ ਲਿਆਊਗਾ ਤੇ ਕੁਛ ਨਾ ਕੁਛ ਵੀ ਆ ਮਾੜੀ ਮੋਟੀ ਧੁੱਪ ਜੀ, ਜੇ ਧੁੱਪ ਛਾਂ ਜੀ ਹੁੰਦੀ ਚੱਲ ਉਦੋਂ ਸੁੱਕ ਜਾਂਦੀ ਤੇ ਆਥਣੇ ਮੈਂ ਪ੍ਰੈਸ ਕਰਕੇ ਰੱਖ ਦਿੰਦੀ, ਕਿਉਂਕਿ ਅੱਧੀ ਕੁ ਰਾਤ ਨੂੰ ਡੇਲੀ ਦਾ ਕੰਮ ਹੋਇਆ ਪਿਆ, ਮੀਂਹ ਆ ਜਾਂਦਾ, ਉਹਦੀ ਲਾਈਟ ਜਾ ਵੜਦੀ ਹੈ, ਮੁੜ ਕੇ ਲਾਈਟ ਨਹੀਂ ਆਉਂਦੀ 9-10 ਵਜੇ ਤੀਕਰ। ਤੇ ਜਵਾਕ ਦੇ ਤੁਹਾਨੂੰ ਪਤਾ ਬਿਨਾਂ ਪ੍ਰੈਸ ਕਰੇ ਵਰਦੀ ਪਾਈ ਹੈ ਨਾ, ਸਕੂਲ ਦੇ ਵਿੱਚ ਆਏ ਚੰਗਾ ਜਿਹਾ ਨਹੀਂ ਲੱਗਦਾ। ਤੇ ਚਲੋ ਦੇਖੀ ਜਾਊਗੀ, ਕੁਛ ਨਾ ਕੁਛ ਤਾਂ ਸੁੱਕ ਹੀ ਜਾਊਗੀ। ਹਵਾ ਵੀ ਚੱਲੀ ਜਾਂਦੀ ਹੈ ਨਾ, ਨਾਲੇ ਭੂਰ ਡਿੱਗੀ ਜਾਂਦੀ ਹੈ, ਨਾਲੇ ਹਵਾ ਚੱਲੀ ਜਾਂਦੀ ਹੈ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਦਿਲੋਂ ਜੁੜੇ ਆ, ਬਾਕੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਆ, ਉਹਨਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ। ਹਾਂ, ਤੇ ਚਲੋ ਜੀ ਆਪਾਂ ਬਣਾ ਲਈਏ ਦਵਾ ਸਬਜ਼ੀ ਤੇ ਦੇਖਦੀ ਹਾਂ ਜੇ ਭੂਰ ਜੀ ਹਟ ਜੇ ਤਾਂ ਫਿਰ ਤਾਂ ਮੈਂ ਬਾਹਰ ਹੀ ਕੱਢ ਲਾਂ ਜੀ, ਕਿਉਂਕਿ ਰਸੋਈ ਦੇ ਵਿੱਚ ਤਾਂ ਮਸਾਲਾ ਜਦੋਂ ਭੁੰਨਦੇ ਆ ਨਾ ਸੰਘ ਨੂੰ ਚੜਦਾ, ਬਹੁਤ ਜ਼ਿਆਦਾ ਔਖਾ ਹੈ। ਮੁੜ ਕੇ ਮੈਨੂੰ ਤਾਂ ਛਿੱਕਾਂ ਲੱਗ ਜਾਂਦੀਆਂ, ਫਿਰ ਲੋਟ ਨਹੀਂ ਆਉਂਦੀਆਂ ਛਿੱਕਾਂ, 3 ਦਿਨ ਫਿਰ ਤੰਗ ਹੁੰਦੀ। ਜੇ ਤੁਹਾਨੂੰ ਚੌਂਤਰਾ ਦਿਖਾਵਾਂ ਜੀ, ਝਾਕਣ ਨੂੰ ਜੀ ਨਹੀਂ ਕਰਦਾ, ਇੰਨੀ ਜ਼ਿਆਦਾ ਹਰੇਵਾਈ ਜੰਮੀ ਪਈ ਹੈ, ਬਹੁਤ ਜ਼ਿਆਦਾ ਸੂਗਲਾ ਹੋਇਆ ਪਿਆ। ਲਓ ਜੀ ਹੁਣ ਤਾਂ ਚਾਨਣ ਜਾ ਕਰਦਾ ਰੱਬ ਬਾਵਾ। ਤੇ ਪੋਚਾ ਪੂਚਾ ਲਾ ਕੇ ਇੱਥੇ ਮੈਂ ਤਾਂ ਇੱਥੇ ਕੱਢ ਲਿਆ ਬਾਹਰ, ਕਿਉਂਕਿ ਉੱਥੇ ਤਾਂ ਬਹੁਤ ਜ਼ਿਆਦਾ ਸਾਹ ਬੰਦ ਹੁੰਦਾ ਜੀ, ਕੋਈ ਹਾਲ ਨਹੀਂ ਗਾ ਅੰਦਰ ਤਾਂ। ਇੱਕ ਉਹ ਵੀ ਤੁਹਾਨੂੰ ਪਤਾ ਇਹੋ ਜਿਹੇ 'ਚ ਹਨਾ ਵੀ ਫਰਸ਼ਾਂ ਫੁਰਸ਼ਾਂ ਹੋਰ ਹੀ ਸਿਗੀਆਂ ਜਿਹੀਆਂ ਹੋ ਜਾਂਦੀਆਂ, ਬਹੁਤ ਜ਼ਿਆਦਾ ਸੂਗਲਾ ਕੰਮ ਹੋ ਜਾਂਦਾ, ਅਣਖਤ ਬਹੁਤ ਜ਼ਿਆਦਾ ਆਉਂਦੀ ਹੈ। ਤੇ ਬਸ ਕੀ ਕਰੀਏ ਜੀ, ਅਣਸਰਦੇ ਦੀ ਗਰਾਂ ਦੇ ਹੁੰਦੇ ਆ ਹਨਾ, ਸਰਦਾ ਨਹੀਂ ਇੱਕ। ਚਲੋ ਜੀ ਹੁਣ ਵੀ ਚੱਕ ਜੇ ਹਨਾ, ਹੁਣ ਵੀ ਬਸ ਕਰੇ, ਬਹੁਤ ਹੈ, ਬਸ ਬਹੁਤ ਹੈ। ਐਤਕੀ ਤਾਂ ਜਮਾਂ ਲੋਕਾਂ ਦੇ ਨੱਕ ਨਾਲ ਲਕੀਰਾਂ ਕਢਾਤੀਆਂ ਰੱਬ ਨੇ, ਪੁੱਛੋ ਹੀ ਨਾ, ਬਹੁਤ ਜ਼ਿਆਦਾ ਬੁਰਾ ਹਾਲ ਕਰਤਾ। ਇਹੋ ਜਿਹਾ ਤਾਂ ਇੰਨਾ ਕਦੇ ਨਹੀਂ ਹੋਇਆ ਸੀਗਾ ਵੀ ਲਗਾਤਾਰ ਹੀ 10-10 ਦਿਨ ਮੀਂਹ, ਰਾਤ ਨੂੰ ਵੀ ਦਿਨ ਨੂੰ ਵੀ, ਦਿਨ ਰਾਤ ਇੱਕ ਹੀ ਕਰ ਰੱਖਿਆ ਰੱਬ ਨੇ ਤਾਂ, ਪੁੱਛੋ ਹੀ ਨਾ। ਤੇ ਸਾਰੇ ਕੰਮ ਹੀ ਹੋਏ ਤੇ ਤੁਹਾਨੂੰ ਪਤਾ ਪਸ਼ੂਆਂ ਦਾ ਵੀ ਔਖਾ ਹੋ ਜਾਂਦਾ ਜੀ। ਉਹ ਜਿਵੇਂ ਅੱਗੇ ਵਿਚਾਰੇ ਰੱਜ ਲੈਂਦੇ ਸੀ ਪਸ਼ੂ, ਉਵੇਂ ਰੱਜਦੇ ਵੀ ਨਹੀਂ ਹੁਣ। ਤੁਹਾਨੂੰ ਪਤਾ ਅੰਦਰ ਜੇ ਅੰਦਰ ਬੰਨ੍ਹਦੇ, ਅੰਦਰ ਮੱਛਰ ਖਾਂਦਾ, ਜੇ ਬਾਹਰ ਉਹ ਕਰਦੇ ਆ, ਬਾਹਰ ਮੀਂਹ ਨਹੀਂ ਉਹ ਟਿਕਣ ਦਿੰਦਾ ਉਹਨਾਂ ਨੂੰ, ਮੀਂਹ ਆ ਜਾਂਦਾ ਫਿਰ ਨੀਰਾ ਪੱਠਾ ਗਿੱਲਾ ਹੋ ਜਾਂਦਾ। ਹੁਣ ਪਸ਼ੂ ਬਾਹਰ ਕੱਢੇ ਹੈਗੇ ਤੇ ਮੈਸਾਂ ਤਾਂ ਅੰਦਰ ਹੀ ਖੜੀਆਂ ਗਾ, ਗਾਈਆਂ ਗਈਆਂ ਬਾਹਰ ਬੰਨੀਆਂ ਗਈਆਂ ਨੀਰਾ ਪਾ ਕੇ। ਤੇ ਗਾਈਆਂ ਸਾਡੀਆਂ ਜੀ ਬਾਹਲੀਆਂ ਹੋਰ ਹਿਸਾਬ ਦੀਆਂ, ਅੰਦਰ ਨਹੀਂ ਖੜਦੀਆਂ। ਬਸ ਜੀ ਸਾਰੇ ਫੋਨ ਚਲਾਈ ਬੈਠੇ ਆ, ਉਹੀ ਪੰਜਾਬ ਦੀਆਂ ਹੀ ਖਬਰਾਂ ਆਈ ਜਾਂਦੀਆਂ, ਐ ਹੋ ਗਿਆ, ਐ ਹੋ ਗਿਆ। ਸੱਚੀ ਦੇਖ ਕੇ ਮਨ ਇੰਨਾ ਦੁਖੀ ਹੁੰਦਾ ਹੈ, ਬਹੁਤ ਜ਼ਿਆਦਾ ਦੁਖੀ ਹੁੰਦਾ ਹੈ। ਰੱਬ ਨੂੰ ਤਰਸ ਨਹੀਂ ਆਉਂਦਾ, ਪਤਾ ਨਹੀਂ ਕੀ ਹੋਇਆ ਗਾ। ਚਲੋ ਜੀ ਹੋ ਜੂਗਾ ਹੌਲੀ ਹੌਲੀ ਠੀਕ ਸਾਰਾ ਕੁਛ ਹੀ ਹਨਾ, ਪਰ ਜਿਹੜੇ ਵਿਚਾਰਿਆਂ ਦੀਆਂ ਜੱਟ ਜ਼ਿਮੀਂਦਾਰ ਕਿਸਾਨਾਂ ਦੀਆਂ ਹਨਾ, ਕਿਸਾਨ ਭਰਾਵਾਂ ਦੀਆਂ ਜਿਹੜਾ ਫਸਲਾਂ ਮਰ ਗਈਆਂ, ਉਹਨਾਂ ਦਾ ਕੀ ਹੋਊਗਾ ਹਨਾ, ਜਿਹੜੀਆਂ ਠੇਕਿਆਂ ਤੇ ਲਈਆਂ ਹਨਾ, ਕਰਜ਼ਾ ਸਿਰ ਚੜਿਆ ਹੋਊ ਬਈ, ਬਹੁਤ ਔਖਾ।
ਲੋ ਜੀ, ਆਪਾਂ ਪਾਤਾ ਜੀਰਾ ਤੇ ਆਹ ਹੁਣ ਤਾਂ ਧੁੱਪ ਕੱਢ ਲਈ। ਉਹ ਹੁਣ ਖੱਟੀ ਖੱਟੀ ਧੁੱਪ ਕੱਢਦਾ, ਰੱਬ ਦਾ ਵੀ ਕੋਈ ਭੇਤ ਹੀ ਨਹੀਂ ਆਉਂਦਾ ਆ। ਬਸ 10 ਕੁ ਮਿੰਟ ਕੱਢੂਗਾ, ਫੇਰ ਉਹੀ ਹਾਲ ਕਰ ਲੂਗਾ। ਹੁਣ ਮਾੜਾ ਮੋਟਾ ਸਾਫ਼ ਰੱਖੇ ਤਾਂ ਮੈਂ ਅੱਧੇ ਕੱਪੜੇ ਸੁੱਕੇ ਸੀਗੇ, ਅੱਧੇ ਕੁ ਸਲਾਬੇ ਆ ਹਜੇ, ਉਹ ਪਾ ਦਾਂ ਬਾਹਰ। ਹੁਣ ਤਾਂ ਰੱਬ ਨੇ ਐਂ ਕੱਢ ਲਈ। ਚਲੋ ਜੀ, ਹੁਣ ਵੀ ਧੁੱਪਾਂ ਲਾਉਣ ਲੱਗ ਜੇ ਹਨਾ, ਬਹੁਤ ਦਿਨਾਂ ਤੋਂ ਰੱਬ ਨੇ ਧੁੱਪ ਦਿਖਾਈ ਹੈ, ਧੁੱਪਾਂ ਲਾਉਣ ਲੱਗ ਜੇ ਹੁਣ ਵੀ, ਫੇਰ ਵੀ ਸ਼ੁਕਰ ਐ ਹੋ ਜੇ, ਕਿਉਂਕਿ ਤੁਹਾਨੂੰ ਪਤਾ ਜੀ ਫਸਲਾਂ ਵੀ, ਜਿਹੜੀ ਫਸਲ ਹੋ, ਕੋਈ ਵੀ ਫਸਲ ਆ, ਕੋਈ ਸਬਜ਼ੀ ਹੈ, ਕੋਈ ਹੈ ਨਾ, ਕੋਈ ਫਸਲ ਹੈ, ਕੋਈ ਆਪਣੇ ਫਲਾਂ ਦਾ ਬੂਟਾ, ਹਰੇਕ ਚੀਜ਼ ਨੂੰ ਆਦੇ ਹੁੰਦੇ, ਜਿੰਨੀ ਆਦੇ ਹੁੰਦੇ ਮੀਂਹ ਜ਼ਰੂਰੀ ਹੈ ਜਾਂ ਛਾਂ ਜ਼ਰੂਰੀ ਹੈ, ਉਨੀ ਹੀ ਧੁੱਪ ਵੀ ਜ਼ਰੂਰੀ ਹੁੰਦੀ ਹੈ। ਕਿਉਂਕਿ ਕੋਈ ਵੀ ਫਸਲ ਹੈ, ਕੋਈ ਵੀ ਸਬਜ਼ੀ, ਦਾਲ ਹੈ, ਕੁਛ ਵੀ ਹੈ, ਉਹਦੇ ਲਈ ਧੁੱਪ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਬਸ ਜਾਏ ਕੱਢੇ ਰੱਖੇ ਤਾਂ ਮੈਂ ਕੱਪੜੇ ਪਾ ਲਾਂ। ਚਲੋ ਜੀ, ਸਬਜ਼ੀ ਵਾਲਾ ਕੰਮ ਆਪਣਾ ਹੁਣ ਬਣ ਜੂਗਾ। ਅਸੀਂ ਤਾਂ ਨਹੀਂ ਆਏ ਅੰਦਰ ਤਾਰਾਂ ਬੰਨ੍ਹ ਕੇ ਫੇਰ ਆਏ ਕੱਪੜੇ ਪਾਏ। ਤੁਹਾਨੂੰ ਪਤਾ ਜੇ ਤਾਂ ਹੁੰਦਾ ਵੀ ਇੱਕ ਅੱਧੇ ਦਿਨ ਦਾ ਕੰਮ ਹੋਵੇ ਤਾਂ ਆਪਾਂ ਉਹ ਕਰ ਦਿੰਦੇ ਹਾਂ ਵੀ ਚਲੋ ਆਹ ਕਿਹਨੇ ਖੁੱਲ੍ਹਾ ਛੱਡਿਆ ਹੋਵੇ ਆਹ ਸਾਰੇ ਜਾ ਕੱਪੜੇ ਤੇ ਆਏ ਆਪਾਂ ਉਹ ਕਰ ਰੱਖੇ, ਦੋ ਤੜੀਆਂ ਲਾਤੀਆਂ, ਆਏ ਤੋਂ ਆਏ ਤੇ ਆਏ ਤੋਂ ਆਏ। ਤੁਹਾਨੂੰ ਪਤਾ ਹੈ ਜੀ ਹਨਾ, ਇੱਕ ਅੱਧੇ ਦਿਨ ਦਾ ਕੰਮ ਹੋਵੇ ਫਿਰ ਤਾਂ ਹੁੰਦਾ, ਰੋਜ਼ ਦਾ ਹੀ ਕੰਮ ਹੋ ਗਿਆ ਰੱਬ ਦਾ।
ਅੰਮੀ, ਮੇਰੇ ਵਾਲ ਕਿੰਨੇ ਕੁ ਚਿੱਟੇ ਆ?
ਫਿਰ ਇਹਦੇ ਨਾਲ ਉਹ ਨਾ ਕਰੀ, ਟੁੱਟ ਜੂਗੀ, ਉਹ ਮੰਜੇ ਨਾਲ ਪਾਵੇ ਨਾ ਬੰਨੀ।
ਹੂੰ।
ਹਾਂ।
ਕਿੰਨੇ ਕੁ ਆ?
ਨਹੀਂ ਹੈਗੇ ਚਿੱਟੇ।
ਕੋਈ ਕੋਈ ਤਾਂ ਹੋਊ।
ਨਹੀਂ ਹੈ। ਤੇਲ ਲਾਇਆ ਕਰ ਸਮਾਰ ਕੇ ਵਧੀਆ ਤੇਲ ਦੇ ਨਾ ਜੇ ਸੁੱਕੇ ਜਿਹੇ ਵਾਲ ਰਹਿ ਜਾਂਦੇ ਆ, ਉਦੋਂ ਖੁਸ਼ਕ ਹੋ ਜਾਂਦੇ ਆ ਵਾਲ।
ਧੂਪ ਆ ਗਈ, ਧੂਪ।
ਤਾਂ ਹੀ ਤਾਂ ਕੱਪੜੇ ਪਾਉਣੇ ਬਾਹਰ, ਮੈਂ ਕਿਹਾ ਧੁੱਪ ਆ ਗਈ। ਦੇਖੋ ਜੀ ਹਾਲ, ਸੂਹ ਆਉਂਦੀ ਹੈ ਜਸ਼ਨ, ਅਲਕਤ ਆਉਂਦੀ। ਇੱਧਰ ਤਾਂ ਜਿੱਥੋਂ ਆਏ ਮਾੜਾ ਮੋਟਾ ਤੋਰਾ ਫੇਰਾ ਜਿਹਾ ਹੁੰਦਾ ਜੀ, ਮੈਂ ਕੱਢ ਦਿੰਦੀ ਹੁੰਦੀ ਆ ਪੋਚਾ, ਕਿਉਂਕਿ ਐਂ ਹੋ ਜਾਂਦਾ ਵੀ ਕੋਈ ਨਾ ਕੋਈ ਲੱਤ ਤੜਾਊਗਾ।
ਇੱਧਰਲੇ ਪਾਸੇ ਮੈਂ ਕਿਹਾ ਹਜੇ ਨਹੀਂ ਛੇੜਦੇ, ਜਦੋਂ ਹਟ ਗਿਆ ਨਾ ਫੇਰ ਹੀ ਛੇੜੂੰਗੀ, ਪੰਗਾ ਲਊਂਗੀ। ਜਸ਼ਨ ਨਾਲ ਲਾ ਲਊਂਗੀ, ਜਸ਼ਨ ਲਵਾ ਦੂਗਾ ਹਰੇ ਬਾਈ। ਜਿੱਦਾਂ ਛੁੱਟੀ ਹੋਈ ਜਸ਼ਨ
ਮੈਂ ਉਹਦੇ ਇੱਥੇ ਆਉਣਾ ਹੀ ਨਹੀਂ, ਮੈਂ ਤਾਂ ਪਿੰਡ ਵਗ ਜੂ।
ਟਲ ਜਾਏਗਾ,
ਅਰੇ
ਕੰਮ ਤਾਂ ਕਰਾਉਂਦੇ ਹੁੰਦੇ।
ਕਰਾਉਣਾ ਤਾਂ ਮੈਂ।
ਲਓ ਜੀ, ਆਪਾਂ ਬਣਾਵਾਂਗੇ ਸੇਵੀਆਂ ਅੱਜ। ਜਸ਼ਨ ਨੂੰ ਆਖਿਆ ਤਾਂ 2 ਪੈਕਟ ਸੀ, 3 ਲਿਆਇਆ। ਹੁਣ ਦੇਖਦੇ ਆ ਕਿੰਨਾ ਕੁ ਨਿਕਲਦਾ ਇਹਨਾਂ। ਜੇ ਤਾਂ ਵਧੀਆ ਫੁੱਲ ਗਈਆਂ ਫਿਰ ਤਾਂ ਬਹੁਤ 2, ਤੇ ਜੇ ਨਾ ਫੁੱਲੀਆਂ ਫਿਰ ਥੋੜ੍ਹੇ ਹੈ। ਤੇ ਅੱਜ ਵਧੀਆ ਦੁੱਧ 'ਚ ਬਣਾਵਾਂਗੇ ਖਾਸੇ 'ਚ, ਕਿਉਂਕਿ ਇਹ ਵੀ ਜੀ ਕੜੇ ਜਿਹੇ ਦੁੱਧ ਨਾਲ ਸਵਾਦ ਲੱਗਦੀਆਂ ਹਨਾ। ਹੁਣ ਇਹ ਖੁੱਲਣਾ ਨਹੀਂ ਮੈਥੋਂ। ਲਓ ਜੀ, ਆਪਾਂ ਤਾਂ ਨਾ ਉਹ 'ਚ ਥਾਲ 'ਚ ਕੱਢ ਕੇ ਮੈਂ ਤਾਂ ਫੇਰ ਪਾਉਣੀ ਹੁੰਦੀ ਹੈ, ਕਿਉਂਕਿ ਕਈ ਵਾਰੀ ਕੋਈ ਪਤਾ ਨਹੀਂ ਹੁੰਦਾ, ਕੋਈ ਚੀਜ਼ ਹੁੰਦੀ ਹੈ ਕਈ ਵਾਰੀ ਵਿੱਚ ਹਨਾ। ਤੇ ਆਪਦੀ ਤਸੱਲੀ ਵਾਸਤੇ ਸਹੀ ਹੈ ਦੇਖ ਕੇ ਪਾਉਣੀ। ਕੋਈ ਆਵੇ ਨਾ ਵੀ ਸੇਵੀਆਂ ਕੱਢਣ ਵਾਲਾ ਭਾਈ, ਵੱਟਣ ਵਾਲਾ, ਤਾਂ ਫਿਰ ਆਪਾਂ ਸੇਵੀਆਂ ਕਢਾਵਾਂਗੇ। ਉਹ ਡੇਲੀ ਬਣਾ ਲਈ ਭਲਾ ਦੀ, ਜਿਹੜਾ ਆਪਾਂ ਹੁਣ ਸ਼ਾਮ ਨੂੰ ਦੁੱਧ ਪੀਂਦੇ ਆ ਉਹ ਵੀ ਉਸੇ ਦੁੱਧ 'ਚ ਪਾ ਲਏ ਡੇਲੀ, ਤੇ ਵਧੀਆ ਹੈ। ਗੈਸ ਕਰੀਏ ਆਪਾਂ ਘੱਟ ਤੇ, ਸਲੋ ਗੈਸ ਤੇ ਬਣੀ ਜਾਣੀ ਹੈ ਵਧੀਆ। ਇਹ ਤਾਂ ਚੰਗੀਆਂ ਹੁੰਦੀਆਂ ਜੀ। ਤਾਂ ਨਾ ਜੇ ਆਖਦੇ ਹੁੰਦੇ ਕਿਸੇ ਦੇ ਜਿਵੇਂ ਕੋਈ ਜਿਵੇਂ ਆਪਣੇ ਵੀ ਸੱਟ ਸੁੱਟ ਵੱਜੀ ਹੈ, ਜਾਂ ਕਈ ਵਾਰੀ ਕਿਸੇ ਦੇ ਜਿਵੇਂ ਹੱਡੀ ਕੋਈ ਉਤਰ ਜਾਂਦੀ ਹੈ ਜਾਂ ਟੁੱਟ ਜਾਂਦੀ ਹੈ ਹਨਾ, ਤਾਂ ਇਹ ਆਖਦੇ, ਇਹ ਡਾਕਟਰ ਵੀ ਆਖਦੇ ਆ ਵੀ ਖਾਓ, ਇਹਦੇ ਨਾਲ ਜਿਹੜੀ ਚਰਬੀ ਹੁੰਦੀ ਹੈ, ਜਿਹੜਾ ਮਾਸ ਭਰ ਜਾਂਦਾ ਛੇਤੀ। ਸੇਵੀਆਂ 'ਚ ਇੰਨੀ ਜ਼ਿਆਦਾ ਤਾਕਤ ਹੁੰਦੀ ਹੈ। ਲਓ ਜੀ, ਕੁਛ ਵਿੱਚੋਂ ਨਿਕਲਿਆ ਤਾਂ ਹੈ ਨਹੀਂ, ਪਰ ਫਿਰ ਵੀ ਆਖਦੇ ਹੁੰਦੇ ਆਪ ਦੀ ਤਸੱਲੀ ਵਾਸਤੇ ਠੀਕ ਸੀਗਾ। ਚੈੱਕ ਕਰਕੇ ਪਾਉਣੀ ਹੁੰਦੀ ਹੈ ਜੀ, ਮੇਰੀ ਆਦਤ ਹੀ ਹੈ। ਚਲੋ ਜੀ, ਹੁਣ ਅਸੀਂ ਥੋੜ੍ਹੇ ਥੋੜ੍ਹੇ ਸੇਕ ਤੇ ਵਧੀਆ ਕੜੀ ਜਾਣਾ ਤੇ ਬਣ ਜਾਣਗੀਆਂ। ਆਪਾਂ ਜੇ ਤਾਂ ਆਈਂ ਕੜੀ ਗਈਆਂ ਫਿਰ ਤਾਂ ਕੜੀ ਜਾਣਗੀਆਂ ਸਲੋ ਗੈਸ ਤੇ। ਮੈਂ ਧਾਰਾਂ ਕੰਨੀ ਹੋ ਜਾਊ, ਧਾਰਾਂ ਕੱਢ ਕੇ ਲਿਆਉਣੀ ਹੈ। ਤੇ ਜੇ ਮੈਨੂੰ ਲੱਗਦਾ ਦਿਸਿਆ ਵੀ ਨਿਕਲਣਗੀਆਂ, ਫਿਰ ਮੈਂ ਬਣਾ ਕੇ ਇਹਨਾਂ ਨੂੰ ਫੇਰ ਹੀ ਧਾਰਾਂ ਕੱਢੂ, ਕਿਉਂਕਿ ਹਜੇ 5:30 ਹੋਏ ਆ। ਸਬਜ਼ੀ ਬਣਾ ਕੇ ਆਪਾਂ ਇੱਧਰ ਧਰਤੀ ਤੇ 2 ਪੈਕਟ ਪਾਏ ਆ, ਇੱਕ ਰੱਖ ਲਿਆ ਜੀ। ਤੇ ਜੇ ਤਾਂ ਵਧੀਆ ਬਣ ਗਈਆਂ, ਦਿਸੀਆਂ ਮੈਨੂੰ ਫਲਾਵਟ ਜੀ ਹੁੰਦੀ ਦਿਸੀ ਵੀ ਫਿਰ ਤਾਂ ਠੀਕ ਆ, ਨਹੀਂ ਜਿਹੜਾ ਇੱਕ ਪੈਕਟ ਰਹਿ ਗਿਆ ਇਹ ਵੀ ਪਾ ਦੂੰਗੀ।
ਅੱਜ ਮੇਰਾ ਜੀ ਜਾ ਕਰਿਆ ਜੀ, ਇੱਕ ਤਾਂ ਭੈਣ ਬਲੌਗ 'ਚ ਬਣਾਉਂਦੀ ਹੈ ਸੇਵੀਆਂ, ਜੀ ਜਾ ਕਰਦਾ ਦੇਖ ਕੇ ਜਦੋਂ ਭੈਣ ਆਖਦੀ ਹੈ ਲਓ ਜੀ ਆਪਾਂ ਬਣਾਉਣੇ ਆ ਸੇਵੀਆਂ, ਤੇ ਮੇਰਾ ਵੀ ਜੀ ਜਾ ਕਰਿਆ। ਮੈਂ ਕਿਹਾ ਅੱਜ ਬਣਾਈਏ। ਮੈਂ ਸਾਰਿਆਂ ਨੂੰ ਪੁੱਛ ਲਿਆ, ਮੈਂ ਕਿਹਾ ਸੇਵੀਆਂ ਖਾਓਗੇ? ਤੇ ਫਿਰ ਜਸ਼ਨ ਦੇ ਡੈਡੀ ਕਹਿੰਦਾ ਮੰਗਾ ਲਓ, ਤੇ ਹੁਣ ਲੈ ਕੇ ਆਇਆ ਜੀ ਜਸ਼ਨ, ਤੇ ਅਸੀਂ 10 ਰੁਪਈਆਂ ਦਾ ਪੈਕਟ ਦਿੱਤਾ, 30 ਰੁਪਈਆਂ ਦੀਆਂ ਲੈ ਕੇ ਆਇਆ। ਚਲੋ ਜੀ ਇਹ ਬਣ ਜਾਣੀਆਂ ਸਲੋ ਤੇ, ਤੇ ਆਪਾਂ ਨੇ ਬਸ ਕੜੀ ਜਾਂਦੀਆਂ, ਨਿਕਲਦੀਆਂ ਨਹੀਂ। ਧਾਰਾਂ ਹੁਣ ਹੋ ਜਾਂਦੇ, ਧਾਰਾਂ ਲੈ ਕੇ ਦੋ ਦੋ ਕੱਢ ਕੇ। ਲਓ ਜੀ ਆਪਾਂ ਗੁੰਨਣ ਲੱਗ ਗਏ ਆਟਾ, ਤੇ ਆਪਣੀਆਂ ਸੇਵੀਆਂ ਵੀ ਰੈਡੀ ਆ, ਥੋੜ੍ਹੀਆਂ ਜਿਹੀਆਂ ਨਿਕਲ ਗਈਆਂ ਸੀਗੀਆਂ, ਤੇ ਉਹ ਤਾਂ ਆਪਣੇ ਜਸ਼ਨ ਨੂੰ ਕਹਿਤਾ ਮੈਂ ਧਾਰ ਕੱਢਣ ਬਾਗੀ, ਤੇ ਦੁੱਧ ਨੂੰ ਇੱਕਦਮ ਮੈਂ ਢੱਕ ਗਈ ਨਾ ਤਾਂ ਕਰਕੇ ਨਿਕਲ ਗਈਆਂ, ਨਹੀਂ ਪਹਿਲਾਂ ਤਾਂ ਵਧੀਆ ਖੜੀ ਜਾਂਦੀਆਂ ਸੀਗੀਆਂ। ਫਿਰ ਮੈਂ ਜਸ਼ਨ ਨੂੰ ਮੇਰੇ ਮਨ ਜੇ 'ਚ ਵੱਜੀ, ਮੈਂ ਕਿਹਾ ਜਸ਼ਨ ਜਾਈਂ ਪੁੱਤ ਮਾੜਾ ਜਿਹਾ। ਜਦੋਂ ਜਸ਼ਨ ਨੇ ਦੇਖਿਆ ਆ ਕੇ ਨਿਕਲ ਗਈਆਂ ਸੀਗੀਆਂ।
ਕਹਿੰਦੇ ਉਹ ਅੱਗ ਬੰਦ ਹੋ ਗਈ, ਕੱਲੀ ਗੈਸ ਸੀ।
ਅੱਛਾ ਤੇ ਚਲੋ ਜੀ ਬਸ ਬਣ ਗਈਆਂ ਤਾਂ ਗੈਸ ਗੂਸ ਸਾਫ਼ ਕਰਿਆ ਮੈਂ ਸਾਫ਼।
ਹੈ ਅੰਮੀ, ਮੇਰਾ ਦੁੱਧ ਬੰਦ ਨਹੀਂ,
ਹਾਂ ਕਿਵੇਂ
ਮੇਰਾ ਦੁੱਧ ਬੰਦ ਨਹੀਂ।
ਫਿਰ ਆਏ ਹੁਣ ਪੁੱਤ ਇੱਕ ਅੱਧੇ ਦਿਨ ਨਾਲ ਕੀ ਹੁੰਦਾ, ਐਂ ਤਾਂ ਖਾ ਲਏ ਸੇਵੀਆਂ ਤਾਂ, ਹੁਣ ਇਹ ਤਾਂ ਤਾਕਤ ਵਾਲੀ ਚੀਜ਼ ਹੈ। ਹੁਣ ਮੇਰੀ ਗੱਲ ਸੁਣ, ਅਸੀਂ ਖਾਵਾਂਗੇ, ਤੇਰਾ ਜੀ ਨਹੀਂ ਕਰਦਾ
ਕਰਦਾ ਕਰਦਾ।
ਹੈਂ? ਫੇਰ ਖਾ ਲਈਆਂ ਹੀ, ਕੁਛ ਨਹੀਂ ਹੁੰਦਾ, ਬਾਹਲੀਆਂ ਵਧੀਆ ਬਣੀਆਂ ਨੇ ਕੜ ਕੜ ਕੇ।
ਮੈਨੂੰ ਤਾਂ ਦੁੱਧ ਹੀ ਆ ਬਾਬਾ ਪਾ ਦੇ।
ਹੋਰ ਦੁੱਧ ਲਓ ਜੀ ਬਸ ਇੱਧਰ ਆਪਣਾ ਰਿੜਕਣੀ ਚ ਪਾਉਣ ਵਾਲਾ ਦੁੱਧ ਵੀ ਹੋ ਗਿਆ ਗਰਮ, ਤੇ ਰੱਬ ਨਾ ਐ ਪੂਰਾ ਕਾਲਾ ਹੋ ਗਿਆ ਜਦੋਂ ਧਾਰਾਂ ਕੱਢਦੇ ਸੀ। ਮੈਂ ਕਿਹਾ ਲੈ, ਮੈਂ ਕਿਹਾ ਗੈਸ ਚੁੱਲ੍ਹਾ ਵੀ ਸਾਰਾ ਸਮਾਨ ਵੀ ਬਾਹਰ ਪਿਆ, ਤੇ ਮੈਂ ਕਿਹਾ ਰੱਬ ਵੀ ਉਹ ਹੋ ਗਿਆ, ਤੇ ਵਾਹਵਾ ਹਵਾ ਜੀ ਆ ਗਈ ਇੱਕਦਮ ਤੇ ਟਲ ਗਿਆ।
ਆ ਵੀ ਨਾ ਹੁੰਦਾ।
ਹੋਰ ਪੁੱਤ ਆਵੇ ਨਾ। ਤੇਰਾ ਡੈਡੀ ਨਹਾਉਣ ਲੱਗ ਗਿਆ,
ਹੂੰ।
ਬਾਲਟੀਆਂ ਜਿਹਾ ਨਹੀਂ ਖੜਕੀ ਜਾਂਦਾ, ਬੀਬੀ ਤਾਂ ਧਾਰ ਕੱਢੀ ਜਾਂਦੀ, ਪਾਣੀ ਪਿਆਉਂਦਾ ਹੋਣਾ, ਕਿਉਂਕਿ ਜੀ ਹੁਣ ਤਾਂ ਲਾਈਟ ਹੈਗੀ ਆ, ਮੁੜ ਕੇ ਔਖਾ ਹੋ ਜਾਂਦਾ ਮੀਂਹ ਕਣੀ 'ਚ ਪਾਣੀ ਧਾਣੀ ਪਿਆਉਣਾ ਪਸ਼ੂਆਂ ਨੂੰ। ਤੁਹਾਨੂੰ ਪਤਾ ਵੀ ਹਰਾ ਹੈ ਨਹੀਂ ਹਨਾ, ਤੇ ਤੂੜੀ ਨਾਲ ਪਸ਼ੂ ਪਾਣੀ ਪੀਂਦੇ ਆ ਵੱਧ। ਤੇ
ਮਹੀਨਾ ਕਿਹੜਾ ਮੰਮੀ ਇਹ? ਸਤੰਬਰ।
ਕੀ ਹੈ ਸਤੰਬਰ 'ਚ?
22 ਤਰੀਕ ਕੋ ਕਿਆ ਹੈ?
ਕੀ ਹੈ 22 ਤਰੀਕ ਨੂੰ? ਯਾਦ ਆ ਤੇਰੇ?
ਕਿਹੜੇ ਦਿਨ?
ਅੱਛਾ ਕੀ ਹੈ?
ਜੱਸੂ ਦਾ ਕੱਲ ਨੂੰ ਹੈ।
ਜਸ਼ਨ, ਹਾਂ ਹਾਂ ਜੱਸੂ ਦਾ ਪਰਸੋਂ ਹੈ, 3 ਤਰੀਕ ਨੂੰ ਹੈ, ਅੱਜ ਇੱਕ ਹੈ।
ਪਰਸੋਂ, ਪਰਸੋਂ। ਅੱਜ ਇੱਕ ਹੈ, ਪਰਸੋਂ।
ਹਾਂ ਫਿਰ ਵੇ ਪਰਸੋਂ ਹੈ 3 ਤਰੀਕ ਨੂੰ। ਹਾਂ ਤੇ ਮੇਰਾ ਹੈਗਾ 22 ਤਰੀਕ ਨੂੰ। ਆ ਹੁਣ ਤਾਂ ਤੇਰੇ ਯਾਦ ਹੈ, ਫਿਰ ਦੇਖਾਂਗੇ ਯਾਦ ਹੋਊਗਾ ਕਿ ਨਹੀਂ, 22 ਤਰੀਕ ਨੂੰ ਪਤਾ ਲੱਗੂ। ਕਿ ਨਹੀਂ?
ਕੋਈ
ਚਲੋ ਜੀ, ਬਸ ਆਟਾ ਗੁੰਨ ਕੇ ਨਾ ਤੇ ਮੈਂ ਨਾਲੇ ਤਾਂ ਮੈਂ ਕਿਹਾ
ਹੁਣ ਆਪਣੀ ਪੇਮੈਂਟ ਕਦੋਂ ਆਊਗੀ?
ਬਸ ਆ ਜੂਗੀ ਆਸ ਮਹੀਨੇ ਚ, ਸਤੰਬਰ ਚ।
ਕਦੋਂ ਬਾਈ ਨੂੰ ਆ ਜੂਗੀ?
ਹਾਂ, ਬਾਈ ਨੂੰ ਮੈਂ ਕੀ, ਆਪਾਂ ਕੀ ਕੇਕ ਕੱਟਣਾ ਹੈ? ਹੂੰ, ਕੁਝ ਨਹੀਂ ਕਰਨਾ ਆਪਾਂ ਤਾਂ।
ਹੂੰ।
ਹੂੰ, ਤੂੰ ਗੱਲ ਕਰਦਾ।
ਚੌਲ ਬਣਾ ਲਾਂਗੇ, ਮੈਗੀ।
ਬਾਈ ਨੂੰ ਮੈਗੀ ਬਣਾ ਲਾਂਗੇ। ਗੱਲ ਦੇਖ ਕਰੀ, ਲੋਕ ਤਾਂ ਜਨਮ ਦਿਨ ਤੇ ਮਿੱਠਾ ਬਣਾਉਂਦੇ ਹੁੰਦੇ ਆ, ਆਪਾਂ ਨਮਕੀਨ ਬਣਾਵਾਂਗੇ।
ਮੈਂ ਕੇਕ ਲਿਆਵਾਂ।
ਕੇਕ ਲਿਆਵਾਂਗੇ, ਆਹ ਪੇਸਟਰੀਆਂ ਲਿਆਵਾਂਗੇ। ਉਹ ਪੇਸਟਰੀਆਂ ਜਿਹੀਆਂ ਹੁੰਦੀਆਂ ਜਿਹੜੀਆਂ, ਉਹ ਵਧੀਆ ਹੁੰਦੀਆਂ ਉਹ ਵੀ।
ਹੂੰ।
ਚੰਗਾ, ਉਹ ਲਿਆਵਾਂਗੇ। ਠੀਕ ਹੈ। ਮੈਨੂੰ ਆਏ ਸੀਗਾ ਜੀ, ਮੈਂ ਕਿਹਾ ਨਾ ਨਾਲ ਤਾਂ ਜਸ਼ਨ ਦੇ ਡੈਡੀ ਆ ਜਾਣਗੇ ਪਾਣੀ ਪਿਆ ਕੇ, ਨਾਲੇ ਮੰਮੀ, ਤੇ ਫਿਰ ਮੈਂ ਸਾਰਿਆਂ ਨੂੰ ਪਾ ਕੇ ਦੇ ਦੂੰ ਸੇਵੀਆਂ ਖਾ ਕੇ। ਤੇ ਆਟਾ ਥੋੜਾ ਹੀ ਗੁੰਨਿਆ ਮੈਂ, ਕਿਉਂਕਿ ਸੇਵੀਆਂ ਖਾਣ ਤੋਂ ਬਾਅਦ ਰੋਟੀ ਦੀ ਭੁੱਖ ਤੁਹਾਨੂੰ ਪਤਾ ਹੀ ਹੈ ਹਨਾ, ਸ਼ਾਮ ਦਾ ਟਾਈਮ ਹੈ ਰੋਟੀ ਦੇ। ਤੇ
ਦਾਲ ਖਾਦੀ ਮੰਮੀ?
ਕੱਲੇ ਆਲੂ
ਹਾਂ, ਤਾਂ ਮੈਂ ਵੀ ਹੁਣੀ ਖਾ ਲਈ।
ਹੈ।
ਹੁਣੀ ਖਾ ਲਈ।
ਕੀ?
ਸੇਵੀਆਂ।
ਹਾਂ, ਹੁਣੇ ਖਾਵਾਂਗੇ ਸਾਰੇ। ਹੁਣ ਥੋੜ੍ਹਾ ਜ਼ਿਆਦਾ ਠੰਡੀਆਂ ਨਹੀਂ ਸਵਾਦ ਲੱਗਦੀਆਂ, ਉਹ ਨਿੱਘੀਆਂ ਜਿਹੀਆਂ ਸਵਾਦ ਲੱਗਦੀਆਂ। ਠੀਕ। ਲਓ ਜੀ, ਦੋ ਪੈਕਟਾਂ ਦੇ ਨਾਲ ਹੀ ਦੇਖੋ ਕਿੰਨੀ ਵਧੀਆ ਉਹ ਹੋ ਗਈਆਂ, ਵਧੀਆ ਸੰਘਣੀਆਂ ਸੰਘਣੀਆਂ। ਪਰ ਜਸ਼ਨ ਆਪਣਾ ਪੀਊਗਾ ਜ਼ਿਆਦਾ ਦੁੱਧ ਇਕੱਲਾ। ਤੇ ਬਸ ਜੀ, ਹੁਣ ਫਿਰ ਸਾਰੇ ਹੁਣੇ ਖਾ ਲਾਂਗੇ ਜੀ। ਫਿਰ ਤੁਹਾਨੂੰ ਪਤਾ ਜੇ ਰੋਟੀ ਹਜੇ ਪਕਾਵਾਂਗੇ ਖੈਰ ਉਦੋਂ ਨੂੰ ਹਾਜ਼ਮੇ ਆ ਜਾਣਗੀਆਂ। ਬਾਕੀ ਜਿੰਨੀ ਕੁ ਰੋਟੀ ਖਾਣੀ ਹੋਈ ਜਿਹਨੇ ਖਾ ਲੈਣਗੇ, ਬਾਕੀ ਸੇਵੀਆਂ ਖਾ ਕੇ ਤਾਂ ਥੋੜੀ ਖਾਧੀ ਜਾਂਦੀ ਹੈ।
ਮੰਮੀ, ਤੂੰ ਕਹਿੰਦੀ ਸੀ ਮੈਂ ਬ੍ਰੈਸਲੇਟ ਪਾਉਂਗੀ, ਪਾਇਆ ਹੀ ਨਹੀਂ।
ਚੌੜ ਕਰਦੀ ਸੀ ਤੇਰੇ ਨਾਲ ਪੁੱਤ ਮੈਂ, ਇੱਕ ਹੱਥ 'ਚ ਚੂੜੀ, ਇੱਕ ਹੱਥ 'ਚ ਕੜਾ, ਤੇ ਉਹ ਮੈਨੂੰ ਸੋਹਣਾ ਲੱਗਿਆ। ਇਹ ਨਜ਼ਰ ਵਾਸਤੇ ਹੁੰਦਾ ਹੈ ਨਾ, ਮੈਨੂੰ ਲੱਗਦਾ।
ਹੂੰ।
ਕਹਿੰਦੇ ਹੁੰਦੇ ਵੀ ਆਹ ਜਿਹਦੇ ਅੱਖ ਜੀ ਬਣੀ ਹੁੰਦੀ ਹੈ ਜਾਂ ਕਾਲੇ ਜਿਹੇ ਮਣਕਣੇ, ਇਹ ਨਜ਼ਰ ਵਾਸਤੇ ਹੁੰਦੇ। ਮਾਮੇ ਨੇ ਲਿਆ ਕੇ ਦਿੱਤਾ ਆਪਦੇ ਭਾਂਜੇ ਨੂੰ, ਨਜ਼ਰ ਨਾ ਲੱਗ ਜੇ ਤਾਂ ਕਰਕੇ। ਸਹੀ ਹੈ। ਲਓ ਜੀ, ਮੇਰਾ ਭਰਾ ਦੀ ਆਦਤ ਹੈ ਜੀ, ਉਹ ਨਾ ਵੀ ਜਿਵੇਂ ਆ ਜਵਾਕਾਂ ਵਾਲੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਵੀ ਖੇਡਾਂ ਖੁੱਡਾਂ ਵੀ, ਇਹਨਾਂ ਤੇ ਪੈਸੇ ਬਾਹਲੇ ਖਰਾਬ ਨਹੀਂ ਕਰਦਾ। ਬਸ ਉਹਨਾਂ ਨੂੰ ਇਹ ਲਿਆ ਕੇ ਦਿੱਤੇ ਬ੍ਰੈਸਲੇਟ ਜੇ, ਕਹਿੰਦਾ ਵੀ ਪਾਈ ਫਿਰਨਗੇ ਹਨਾ। ਤੇ ਲਓ ਜੀ, ਸਾਰੇ YouTube family ਸੇਵੀਆਂ ਖਾ ਲਓ ਜੀ।
ਮਾਮਾ ਹਮਾਰਾ ਕੰਜੂਸ ਹੈ।
ਮਾਮਾ ਮੱਖੀ ਚੂਸ ਹੈ। ਕੋਈ ਨਹੀਂ ਪੁੱਤ,
ਉਹ ਤੈਨੂੰ ਮੰਮੀ ਚੌਂਚਾ ਫੜਾਉਂਦਾ ਸੀ, ਮੋਹਰਾ ਹੋ ਗਿਆ ਇਹਦੇ ਚ।
ਕੋਈ ਨਹੀਂ, ਕੋਈ ਨਹੀਂ, ਪੁਰਾਣੀ ਹੈ ਤਾਂ, ਉਹ ਤਾਂ ਨਵੀਂ ਪਈ ਹੈ।
ਲੋਰ ਚ।
ਜਸ਼ਨ ਆਪਣਾ ਜੀ ਉਹ ਨਹੀਂ ਹੁੰਦੀ ਮੱਛਰ ਵਾਲੀ ਅਗਰਬੱਤੀ ਜੀ, ਉਹ ਲਾ ਕੇ ਤੇ ਪੜ੍ਹੀ ਜਾਂਦਾ ਸੀਗਾ ਹੁਣ। ਤੇ ਇਹਦਾ ਚਮਚਾ ਸੀਗਾ ਉੱਥੇ ਦਵਾਈ ਲੈਂਦਾ ਹੁੰਦਾ, ਤੇ ਮੈਂ ਸੇਵੀਆਂ ਵਾਸਤੇ ਫਿਰ ਛੋਟੇ ਜਿਹੇ ਚਮਚੇ ਉਹਨਾਂ 'ਚ ਵਧੀਆ ਨਹੀਂ, ਆਹ ਛੋਟੇ ਆ ਹੁਣ ਚਮਚੇ ਤੇ ਆਹ ਵੱਡੇ ਚਮਚੇ ਆਪਣੇ। ਤੇ
ਉਹ ਬਾਹਰ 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 ਬਾਹਰ।
ਇਹ ਚਮਚਾ ਪੇਟੀ ਤੇ ਪਿਆ ਸੀ, ਮੈਂ ਜਸ਼ਨ ਨੂੰ ਆਖਿਆ ਮੈਨੂੰ ਫੜਾਈ ਤੇ ਤੂੰ ਅਗਰਬੱਤੀ ਲਾਈ ਪੜੀ।
ਮੈਂ ਮੈਨੂੰ ਦੁੱਧ ਵੱਧ।
ਤੈਨੂੰ ਦੁੱਧ ਵਾਧੂ।
ਠੀਕ ਹੈ।
ਹੋਰ।
ਦੱਸ ਦੀ ਜਿੰਨੀਆਂ ਪਾਏਗਾ ਉਨੀਆਂ ਦੀ ਪਾਉ। ਖੁੱਲੀਆਂ ਬਣਾਈਆਂ ਜੀ ਵਧੀਆ, ਜੇ ਕਿਸੇ ਨੇ ਦੁਬਾਰੇ ਪਾਉਣੀਆਂ ਹੋਣ ਤੇ ਲੈ ਸਕਦਾ ਹਨਾ, ਤੇ ਕਿਉਂਕਿ ਆਪਾਂ ਕਾਫੀ ਟਾਈਮ ਬਾਅਦ ਬਹੁਤ ਆ।
ਬਸ।
ਲਓ ਜੀ, ਖਾ ਲਓ ਸਾਰੇ ਸੇਵੀਆਂ, ਪੁਰਾਣੇ ਬਜ਼ੁਰਗਾਂ ਦੀ ਤਰ੍ਹਾਂ ਖਾ ਰਹੇ ਆ ਚੁੰਨੀ ਤੇ ਰੱਖ ਕੇ ਹਨਾ। ਤੇ ਮੈਂ ਕਿਉਂਕਿ ਮੈਨੂੰ ਕਾਹਲ ਹੈ ਜੀ ਥੋੜੀ, ਮੈਂ ਰੋਟੀ ਲੱਗਣਾ ਤੇ ਮੌਸਮ ਉਧਰੋਂ ਖਰਾਬ ਹੋਈ ਜਾਂਦਾ, ਤੇ ਫਿਰ ਤੁਹਾਨੂੰ ਪਤਾ ਲੇਟ ਫੇਟ ਹੋ ਜਾਂਦੇ ਜਦੋਂ, ਫਿਰ ਭਮੱਕੜ ਨਿਕਲਣ ਲੱਗ ਜਾਂਦੇ। ਓ ਸੇਵੀਆਂ ਖਾ ਲਓ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ, ਕਿਉਂਕਿ ਜਸ਼ਨ ਨੇ ਵੀ ਸੇਵੀਆਂ ਖਾਣੀਆਂ। ਤੇ ਜੇਕਰ ਸਾਡਾ ਛੋਟਾ ਜਿਹਾ ਬਲੌਗ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਵਧੀਆ ਲੱਗਿਆ ਤਾਂ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜਰੂਰ ਕਰਿਆ ਕਰੋ ਜੀ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।